ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਨਮਸਕਾਰ। ਮੈਂ ਜਸਵਿੰਦਰ ਸਿੰਘ ਢਿੱਲੋਂ, ਪ੍ਰੋਪਰਾਈਟਰ ਅਨੰਦਪੁਰ ਸਾਹਿਬ ਗੈਸ ਸਰਵਿਸ। ਤੁਹਾਡੇ ਏਰੀਏ ਦੇ ਵਿੱਚ ਆਪ ਜੀ ਨੂੰ ਪਤਾ ਹੈ, ਪਿਛਲੇ 14 ਸਾਲ ਤੋਂ HP ਦੀ ਗੈਸ ਏਜੰਸੀ ਚਲਾ ਰਿਹਾ। ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ E-KYC ਜਿਹੜਾ ਕੰਪਨੀ ਔਰ ਭਾਰਤ ਸਰਕਾਰ ਦੀਆਂ ਹਦਾਇਤਾਂ ਤੇ ਹੋ ਰਿਹਾ, ਇਹ ਜ਼ਰੂਰ ਕਰਾਓ, ਜਿਹਦੇ ਲਈ ਅਸੀਂ ਵਿਸ਼ੇਸ਼ ਕੈਂਪ ਵੀ ਲਾ ਰਹੇ ਹਾਂ ਔਰ ਜਿਹੜਾ ਸਾਡਾ ਡਿਲੀਵਰੀ ਮੈਨ ਹੈ, ਜੋ ਤੁਹਾਨੂੰ ਸਿਲੰਡਰ ਘਰ ਪਹੁੰਚਾਉਂਦਾ ਹੈ, ਉਹਦੇ ਕੋਲ ਵੀ ਸਾਰਾ ਸਿਸਟਮ ਹੈ। ਅਗਰ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ, ਤੁਸੀਂ ਦਫ਼ਤਰ ਵੀ ਸੰਪਰਕ ਕਰ ਸਕਦੇ ਹੋ। ਇਹਦੇ ਨਾਲ ਹੀ ਇੱਕ ਸੇਫਟੀ ਇੰਸਪੈਕਸ਼ਨ, ਜਿਹੜੀ ਕਿ ਤੁਹਾਡੀ ਸੁਰੱਖਿਆ ਲਈ ਹੈ। ਇਹ ਦੋਨੋਂ ਹੀ ਜਿਹੜੀਆਂ ਐਕਸਰਸਾਈਜ਼ ਹੈ, ਇਹ ਫ੍ਰੀ ਕੀਤੀਆਂ ਜਾ ਰਹੀਆਂ, ਬਿਲਕੁਲ ਇਹਨਾਂ ਦਾ ਕੋਈ ਪੈਸਾ ਨਹੀਂਗਾ। ਅਗਰ ਕਿਸੇ ਦਾ ਕੋਈ ਪਾਈਪ ਬਦਲਿਆ ਜਾਂਦਾ ਹੈ, ਉਹ ਵੀ 5 ਸਾਲ ਬਾਅਦ ਬਦਲਣਾ ਹੈ, ਉਹ ਪਾਈਪ ਦੇ ਉੱਤੇ ਡੇਟ ਹੁੰਦੀ ਹੈ, ਉਹਦੇ ਅਸੀਂ ਪੈਸੇ ਜਿਹੜੇ ਉਹ ਚਾਰਜ ਕਰਦੇ ਹਾਂ। ਤੇ ਮੇਰੀ ਸਭ ਨੂੰ ਬੇਨਤੀ ਹੈ, KYC ਵੀ ਜ਼ਰੂਰ ਕਰਾਓ, ਸੇਫਟੀ ਇੰਸਪੈਕਸ਼ਨ ਵੀ ਕਰਾਓ। ਅਗਰ ਲੋੜ ਹੈ, 5 ਸਾਲ ਪੁਰਾਣਾ ਪਾਈਪ ਹੈ ਤੇ ਪਾਈਪ ਵੀ ਜ਼ਰੂਰ ਬਦਲੋ। ਅਗਰ ਕਿਸੇ ਨੂੰ ਕੋਈ ਦਿੱਕਤ ਹੈ ਤੇ ਤੁਸੀਂ 24 ਘੰਟੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ। KYC ਹੈ ਤੁਹਾਡਾ ਜਿਹੜਾ ਅੰਗੂਠੇ ਦਾ ਨਿਸ਼ਾਨ ਲਿਆ ਜਾਂਦਾ, ਉਹਦੇ ਨਾਲ ਜੇ ਕੋਈ ਹੋਰ ਕਨੈਕਸ਼ਨ ਹੈ, ਉਹਦਾ ਪਤਾ ਲੱਗ ਜਾਂਦਾ ਸਾਨੂੰ। ਜੇ ਅੰਗੂਠੇ ਦਾ ਨਿਸ਼ਾਨ ਨਹੀਂ ਆਉਂਦਾ ਤੇ ਅਸੀਂ ਅੱਖ ਦੀ ਫੋਟੋ ਜਿਹੜੀ ਆ, ਉਹ ਵੀ ਖਿੱਚਦੇ ਹਾਂ। ਉਹਦੇ ਨਾਲ ਇਹ ਹੈ ਵੀ ਜਿਹੜੇ ਕਿਸੇ ਕੋਲ ਕੋਈ ਵੱਧ ਕਨੈਕਸ਼ਨ ਹੈ ਜਾਂ ਕੋਈ ਗਲਤ ਕਨੈਕਸ਼ਨ ਹੈ, ਉਹ ਜਿਹੜਾ ਕੱਟਿਆ ਜਾਊਗਾ ਤੇ ਜਿਹੜੀ ਸਬਸਿਡੀ ਆਉਂਦੀ ਹੈ ਤੁਹਾਡੇ ਖਾਤੇ ਦੇ ਵਿੱਚ, ਉਹਨੂੰ ਕੋਈ ਆਉਣ ਦੇ ਵਿੱਚ ਦਿੱਕਤ ਨਹੀਂ ਤੁਹਾਨੂੰ ਹੋਏਗੀ ਔਰ ਨਾ ਹੀ ਸਿਲੰਡਰ ਮਿਲਣ ਦੇ ਵਿੱਚ ਹੋਏਗੀ। ਇਹ ਤੁਹਾਡੇ ਫਾਇਦੇ।
ਸਮੱਸਿਆ ਆਉਂਦੀ ਹੈ ਤਾਂ?
ਅਗਰ ਕੋਈ ਸਮੱਸਿਆ ਆਉਂਦੀ ਹੈ, ਤੁਹਾਨੂੰ ਪਤਾ ਹੀ ਹੈ, ਮੇਰਾ ਨੰਬਰ 9814167850, ਦਫ਼ਤਰ ਦਾ ਨੰਬਰ ਹੈ 7707999640, 41 42 43 44 45, 46 47 48, ਇਹ ਸਾਡੇ ਸਾਰੇ ਨੰਬਰ ਹੈ। ਔਰ ਤੁਹਾਡੇ ਕੋਲ ਜਦੋਂ ਵੀ ਗੱਡੀ ਆਉਂਦੀ ਹੈ, ਉਹਦੇ ਕੋਲ ਸਾਰਾ ਸਿਸਟਮ ਹੈ, ਉਹਦੇ ਕੋਲ ਕਰਾਓ। ਧੰਨਵਾਦ।
ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਆ ਰਿਹਾ ਵੀ ਉਪਭੋਗਤਾ ਤੋਂ ਇਸ ਦੇ ਐਵਜ਼ ਵਿੱਚ ਜਿਹੜਾ ਹੈ ਪੈਸੇ ਦੀ ਮੰਗ ਕੀਤੀ ਜਾਂਦੀ ਹੈ।
ਕਦੀ ਪੈਸੇ ਦੀ ਮੰਗ ਨਹੀਂ ਆਈ, ਨਾ ਮੈਨੂੰ ਕੋਈ ਸ਼ਿਕਾਇਤ ਆਈ ਹੈ। ਮੈਂ ਹਰ ਕਸਟਮਰ ਦੇ ਨਾਲ ਰੱਖਦਾ। ਹੁਣ ਜੇ ਕਿਸੇ ਹੋਰ ਦੀ ਆਵੇ ਤਾਂ ਉਹਦਾ ਤੇ ਮੈਂ ਜ਼ਿੰਮੇਵਾਰ ਨਹੀਂ ਨਾ। ਮੈਨੂੰ ਤਾਂ ਇੱਕ ਸ਼ਿਕਾਇਤ ਨਹੀਂ ਆਈ, ਮੈਂ ਤਾਂ ਖਿੱਚ ਕਰਾ ਦੂੰ ਜਿਹੜਾ ਲਊਗਾ।
ਜਿਹੜਾ ਪੈਸੇ ਮੰਗਦਾ ਜੀ, ਤੇ ਕਾਰਵਾਈ ਹੋਣੀ ਚਾਹੀਦੀ ਹੈ।
ਉਹ ਤਾਂ ਕੰਪਨੀ ਕਰ ਦਿੰਦੀ ਹੈ, ਉਹ ਤੇ ਸਖਤ ਕਾਰਵਾਈ ਹੋਊਗੀ, ਬਿਲਕੁਲ ਹੋਊਗੀ, ਜਿਹੜਾ ਮੰਗਦਾ।
ਇਹ ਬਿਲਕੁਲ ਫ੍ਰੀ ਆ?
ਬਿਲਕੁਲ ਫ੍ਰੀ ਆ, ਬਿਲਕੁਲ ਫ੍ਰੀ।
ਇਹਦੀ ਮਿਆਦ ਕਦੋਂ ਤੱਕ ਹੁਣ ਰੱਖੀ ਜੀ?
ਇਹਦੀ ਜਿਹੜੀ ਅੱਜ ਤੱਕ ਮਿਆਦ ਆ, ਮੇਰੇ ਕੋਲ ਜਿਹੜੀ ਇਨਫੋਰਮੇਸ਼ਨ ਆ, 30 ਜੂਨ ਤੱਕ ਆ। ਔਰ ਮੈਂ ਫੇਰ ਅਪੀਲ ਕਰਦਾ, ਮੈਂ 2010 'ਚ ਜਦੋਂ ਆਇਆ ਸੀ, ਲੰਬੀਆਂ ਭੀੜਾਂ ਲੱਗ ਗਈਆਂ ਸੀ, ਉਦੋਂ ਵੀ ਇਦਾਂ ਦਾ ਹੀ ਸਿਸਟਮ ਸੀਗਾ। ਉਦੋਂ ਟੀਵੀ ਇਨ ਕਰਦੇ ਸੀ, ਫਿਰ ਉਹ ਸਾਨੂੰ ਟੈਂਟ ਲਾਉਣੇ ਪਏ ਲੋਕਾਂ ਵਾਸਤੇ, ਕੁਰਸੀਆਂ ਮੰਗਵਾਉਣੀਆਂ ਪਈਆਂ, ਲੋਕਾਂ ਦੇ ਹਲਚਲ ਮਚ ਗਈ ਸੀ। ਇਸ ਕਰਕੇ ਵਨ ਬਾਈ ਵਨ ਕਰਾ ਲਓ, ਭੀੜ ਤੋਂ ਬਚੋ।